ਇਹਨਾਂ ਦੇ ਜਿਹੜੇ ਵੀਸੀਸ ਹੈ, ਉਹਨਾਂ ਨੂੰ ਵੀ ਅਸੀਂ ਡਿਟੇਨ ਕੀਤਾ ਹੋਇਆ।
ਰਹਿੰਦੀ ਤੇ ਕਰ ਵੀਡੀਓ ਦੇਖੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਦਿਕ ਦੀ SBI branch ਦੇ ਵਿੱਚ ਪਹੁੰਚੇ ਹਾਂ, ਜਿਹੜੀ ਸਾਦਿਕ ਦੀ ਬ੍ਰਾਂਚ ਦੇ ਖਪਤਕਾਰਾਂ ਦੇ ਨਾਲ ਜਿਹੜਾ ਧੋਖਾਧੜੀ ਹੋਈ ਆ, ਉਹਨਾਂ ਦੇ ਖਾਤਿਆਂ ਦੇ ਵਿੱਚੋਂ ਪੈਸੇ ਨਿਕਲੇ ਆ। ਇਸ ਸੰਬੰਧੀ ਗੱਲਬਾਤ ਕਰਨ ਵਾਸਤੇ ਆਪਾਂ ਬੈਂਕ ਦੇ ਵਿੱਚ ਮੌਜੂਦ ਆ। ਬੈਂਕ ਦੇ ਉੱਚ ਅਧਿਕਾਰੀ ਇੱਥੇ ਪਹੁੰਚੇ ਹੋਏ ਆ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਗੁੱਡ ਨੇਮ ਕੀ ਹੈ ਜੀ?
मैं प्रवीण सोनी, मैं रीजनल मैनेजर जो फिरोजपुर और फरीदकोट डिस्ट्रिक्ट का मैं रीजनल हेड हूँ।
ਸਰ, ਬ੍ਰਾਂਚ ਦੇ ਵਿੱਚ ਤੁਸੀਂ ਆਏ ਹੋ, ਕਿੰਨੇ ਕੁ ਖਪਤਕਾਰ ਆ ਜਿਨ੍ਹਾਂ ਦਾ ਵੱਡਾ ਫਰਾਡ ਹੋਇਆ ਜੀ?
सर देखिए, अभी तक जो दरखास्त मिली है कभी करीब 90 के आसपास की है। उसकी जेन्युइननेस और उसकी सब फेयरनेस चेक भी करनी है हमने और उसके हिसाब से हम लोग काम करेंगे, उसकी इन्वेस्टिगेशन।
ਕੀ ਹੁਣ ਜਿਹੜਾ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
सर देखिए, हमने इंटरनल अपनी इन्वेस्टिगेशन शुरू कर दी है। एक एक खाते के बारे में किया जाएगा। जो भी हमने कस्टमर से ये रिक्वेस्ट करी कि अपनी दरखास्त दें, उनके पास जो भी प्रूफ है, चाहे काउंटर फाइल है या एफडी की रसीद है या जो भी कुछ है उनके पास, वो हमें जमा करते जाएँ और हम उसको इन्वेस्टिगेशन करते जाएंगे।
ਬ੍ਰਾਂਚ ਹੁਣ ਕਿੰਨੇ ਦਿਨਾਂ ਤੱਕ ਜਿਹੜੀ ਲਗਾਤਾਰ ਖੁੱਲ੍ਹੀ ਰਹੇਗੀ ਸੈਟਰਡੇ ਸੰਡੇ ਚ?
सर ये अब हम लोग इस पर युद्ध स्तर पर ही काम करेंगे। कोई छुट्टी नहीं है हमारे लिए यहाँ पे अब, क्योंकि हमें अपने कस्टमर को जो उनका भरोसा है वो वापस लेना है। भरोसा बना रहे, ये मैं उनसे कामना करूँगा।
ਬੈਂਕ ਦਾ ਟਾਈਮ ਕੀ ਰਹੂਗਾ ਜੀ?
सर नॉर्मल जो सुबह 9:30 बजे हम आते हैं और शाम के जो भी हम लोग जितना जब तक हम काम करते हैं, जब तक हम ऐसा ना कि हमारा शरीर ना टूट जाए, तब तक हम काम करेंगे।
Thank you. Gagan ਜੀ, ਕੀ ਕਹਿਣਾ
ਕਿੰਨਾ ਜੀ ਅਮਾਉਂਟ ਕਿੰਨੀ ਹੈ ਇਸ ਟਾਈਮ ਖਰਾਬ ਹੋਈ ਹੈ?
सर अभी अमाउंट असर्टन नहीं हो पाई है क्योंकि अभी जस्ट सर अभी बताना मुश्किल क्योंकि एप्लीकेशन आई, हम लोग कुछ देख ही नहीं पाए।
ਨੀਅਰ ਅਬਾਊਟ।
अभी हमें जो थोड़ा समय चाहिए, एक बार 1-2 दिन में हम सबका इंक्वायरी कम।
ਜਿਹੜੀਆਂ ਫੇਕ ਐਫਡੀਆਂ ਹੋਈਆਂ, ਉਹਨਾਂ ਦਾ ਕੀ ਹੋਊਗਾ ਜੀ?
सर फेक एफडी, हाँ जी सर, उसका देखो सर उसमें ऐसा है कि जिसके खाते में पैसे थे, सेविंग खाते में थे जरूर पैसे, वहीं से निकले होंगे वो पैसे, तो वो तो ट्रेल बन जाएगी उसमें, सिस्टम के थ्रू जो भी कुछ हुआ होगा वो ट्रेल बन जाएगी, उसमें कोई इशू नहीं आएगा और कस्टमर का पैसा सेफ है, विद ब्याज मिलेगा जिस दिन भी उनको पेमेंट करेंगे हम।
ਗਗਨ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪੰਜਾਬ ਸਰਕਾਰ ਦੀ ਤਰਫੋਂ ਵੀ ਹੈ ਜਾਂ ਜ਼ਿਲ੍ਹਾ ਪ੍ਰਸ਼ਾਸਨ ਤਰਫੋਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਬੜੀ ਦੁਖਦ ਘਟਨਾ ਜਿਹੜੀ ਫਰੀਦਕੋਟ ਹਲਕੇ ਦੇ ਕਸਬਾ ਸਾਦਿਕ 'ਚ ਵਾਪਰੀ ਹੈ ਔਰ ਇਹਦੇ ਨਾਲ ਬੜੇ ਲੋਕਾਂ ਦੇ ਮਨਾਂ ਨੂੰ ਠੇਸ ਹੈ, ਕਿਉਂਕਿ ਦੇਸ਼ ਦੀ ਮੈਂ ਸਮਝਦਾ ਸਭ ਤੋਂ ਵੱਡੀ ਬੈਂਕ ਹੈ, ਭਰੋਸੇਮੰਦ ਬੈਂਕ ਹੈ। ਜਦੋਂ ਉਹਦੇ ਵਿੱਚ ਅਜਿਹੇ ਮਤਲਬ ਘਟਨਾ ਵਾਪਰਦੀ ਹੈ ਤਾਂ ਮੈਂ ਸਮਝਦਾ ਲੋਕਾਂ ਦਾ ਜਿਹੜਾ ਬੈਂਕਾਂ ਤੋਂ ਭਰੋਸਾ ਉੱਠਦਾ ਹੈ। ਔਰ ਉਹਦੇ ਰਿਗਾਰਡਿੰਗ ਮੈਂ ਡਿਪਟੀ ਕਮਿਸ਼ਨਰ ਨਾਲ ਸੁਬਾਹ ਗੱਲਬਾਤ ਕੀਤੀ ਹੈ। ਉਹਨਾਂ ਨੇ ਆਪਣੇ ਵੱਲੋਂ ਤਹਿਸੀਲਦਾਰ ਸਾਹਿਬ ਦੀ ਜਿਹੜੀ ਹਰਸ਼ਵੀਰ ਗੋਇਲ ਜੀ ਆ, ਉਹਨਾਂ ਦੀ ਡਿਊਟੀ ਲਾਈ ਹੈ, ਉਹ ਇੱਥੇ ਆਏ ਆ। ਅਸੀਂ ਸਾਰਾ ਜਿਹੜਾ ਹੈਗਾ RM ਸਾਹਿਬ ਨਾਲ ਗੱਲਬਾਤ ਕੀਤੀ ਹੈ। ਜਿਸ ਤਰ੍ਹਾਂ ਇਹਨਾਂ ਨੇ ਬੋਲਦਿਆਂ ਕਿਹਾ ਕਿ ਹਰ ਇੱਕ ਜਿੰਨੇ ਵੀ ਬੰਦਿਆਂ ਦੇ ਇੱਥੇ ਬੈਂਕਾਂ ਦੇ ਵਿੱਚ ਖਾਤੇ ਹੈ, ਪ੍ਰੋਪਰ ਵੇ ਨਾਲ ਜਿਨ੍ਹਾਂ ਨੇ ਪੈਸਾ ਜਮ੍ਹਾਂ ਕਰਾਇਆ ਤੇ ਜਿਹੜੇ ਸਾਨੂੰ ਡਾਕੂਮੈਂਟਸ ਪ੍ਰੋਵਾਈਡ ਕਰਵਾ ਦੇਣਗੇ, ਅਸੀਂ ਇੱਕ ਇੱਕ ਕਸਟਮਰ ਦਾ ਪੈਸਾ ਜਿਹੜਾ ਹੈਗਾ ਉਹ ਵਾਪਸ ਕਰਾਂਗੇ। ਔਰ ਨਾਲ ਦੀ ਨਾਲ ਅਸੀਂ ਇਹਨਾਂ ਨਾਲ ਇਹ ਗੱਲ ਪੁੱਛੀ ਹੈ ਵੀ ਕਿੰਨੇ ਕਰੋੜ ਦਾ ਇਹ ਤੁਹਾਨੂੰ ਲਾਸ ਲੱਗਦਾ ਵੀ ਜਿਹੜਾ ਉਹ ਲੋਕਾਂ ਨਾਲ ਠੱਗੀ ਕਰਕੇ ਗਿਆ।
ਤਾਂ ਮੈਨੂੰ ਇੱਕ ਬੜੀ ਅੱਛੀ ਗੱਲ ਜਿਹੜੀ ਇੱਥੋਂ ਨਿਕਲ ਕੇ ਸਾਹਮਣੇ ਆਈ, ਇਹ ਕਹਿੰਦੇ ਚਾਹੇ 50 ਕਰੋੜ ਦਾ ਹੋਵੇ, ਚਾਹੇ 60 ਕਰੋੜ ਦਾ ਹੋਵੇ, ਸਾਡੀ ਜਿਹੜੀ ਇੱਥੋਂ ਪ੍ਰੋਫਿਟ ਹੀ ਸਾਡਾ 70,000 ਕਰੋੜ ਰੁਪਏ ਦਾ ਬਣਦਾ। ਸਾਡੀ ਬਹੁਤ ਵੱਡੀ ਬੈਂਕ ਹੈ ਤੇ ਅਸੀਂ ਲੋਕਾਂ ਦਾ ਭਰੋਸਾ ਕਿਸੇ ਕੀਮਤ ਤੇ ਗਵਾ ਨਹੀਂ ਸਕਦੇ। ਇਸ ਕਰਕੇ ਅਸੀਂ ਲੋਕਾਂ ਦੀ ਪਾਈ ਪਾਈ ਜਿਹੜੀ ਹੈਗੀ ਆ ਚੁਕਾਵਾਂਗੇ ਤੇ ਲੋਕਾਂ ਨੂੰ ਦਾ ਮੁੜ ਤੋਂ ਭਰੋਸਾ ਜਿਹੜਾ ਹੈਗਾ ਅਸੀਂ ਜਿੱਤਣ ਦੀ ਜਿਹੜਾ ਹੈਗਾ ਕੋਸ਼ਿਸ਼ ਕਰਾਂਗੇ। ਸੋ ਮੈਂ ਵੀ ਪੰਜਾਬ ਸਰਕਾਰ ਵੱਲੋਂ, ਕਿਉਂਕਿ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਆ, ਮੇਰਾ ਇਹ ਆਪਦਾ ਇਲਾਕਾ ਹੈ, ਅਸੀਂ ਵੀ ਮੀਡੀਓਕਰ ਫੈਮਲੀਜ਼ ਚੋਂ ਆਉਂਦੇ ਆ, ਖੇਤੀਬਾੜੀ ਕਰਦੇ ਆ, ਮੇਰੇ ਵੀ ਮਨ ਨੂੰ ਬਹੁਤ ਠੇਸ ਪਹੁੰਚੀ ਹੈ ਕਿਉਂਕਿ ਕਿਤੇ ਨਾ ਕਿਤੇ ਸਾਡੇ ਵੀ ਪੈਸੇ ਇਹਨਾਂ ਬੈਂਕਾਂ 'ਚ ਹੀ ਜਿਹੜੀ ਕੋਈ ਕਿਰਤ ਕਮਾਈ ਕਰਦੇ ਆ ਇੱਥੇ ਹੀ ਅਸੀਂ ਜਮ੍ਹਾਂ ਕਰਵਾਉਂਦੇ ਆ। ਸੋ ਸਾਨੂੰ ਵੀ ਇਸ ਗੱਲ ਦਾ ਬੜਾ ਠੇਸ ਹੈ ਤੇ ਨਾਲ ਦੀ ਨਾਲ ਮੈਂ ਲੋਕਾਂ ਨੂੰ ਆਸ਼ਵਾਸਨ ਦਿਵਾਉਣਾ ਹੈ। ਔਰ ਇੱਕ ਗੱਲ ਹੋਰ, ਮੈਂ ਸਵੇਰ SSP ਸਾਹਿਬ ਨਾਲ ਗੱਲ ਕੀਤੀ ਜਿਹੜੀ ਦੱਸਣੀ ਬੜੀ ਜ਼ਰੂਰੀ ਹੈ। ਤਾਂ SSP ਸਾਹਿਬ ਨੇ ਮੈਨੂੰ ਕਿਹਾ ਕਿ ਇਹਨਾਂ ਦੇ ਜਿਹੜੇ ਵੀਸੀਸ ਹੈ ਉਹਨਾਂ ਨੂੰ ਵੀ ਅਸੀਂ ਡਿਟੇਨ ਕੀਤਾ ਹੋਇਆ। ਮੇਰੀ SHO ਸਾਹਿਬ ਨਾਲ ਵੀ ਗੱਲ ਹੋਈ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਵੀ ਕੋਈ ਇਹੋ ਜਿਹੀ ਗੱਲ ਨਹੀਂ, ਇਸ ਅਧਿਕਾਰੀ ਦੀ ਅਸੀਂ ਇੱਕ ਵਾਰੀ ਲੋਕੇਸ਼ਨ ਵੀ ਟਰੇਸ ਕਰਤੀ ਸੀ ਤੇ ਅਸੀਂ ਸਾਰਾ ਕੁਝ ਤੁਹਾਨੂੰ ਦੱਸ ਨਹੀਂ ਸਕਦੇ। ਬਹੁਤ ਜਲਦੀ 100 ਨੰਬਰ FIR ਆ ਜਿਹੜੀ ਲਾਂਚ ਹੋ ਚੁੱਕੀ ਹੈ ਔਰ ਬਹੁਤ ਜਲਦੀ ਅਸੀਂ ਜਿਹੜਾ ਹੈਗਾ ਇਸ ਇਨਸਾਨ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਦੇਵਾਂਗੇ, ਬਣਦੀ ਕਾਰਵਾਈ ਕਰਾਂਗੇ। ਔਰ ਬੈਂਕ ਅਧਿਕਾਰੀ ਜਿਹੜੇ ਹੈਗੇ ਆ ਇਹ ਲੋਕਾਂ ਦੇ ਨਾਲ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਇੱਥੇ ਹੈਲਪ ਡੈਸਕ ਵਗੈਰਾ ਲਗਾ ਕੇ ਜਿਹੜਾ ਲੋਕਾਂ ਨੂੰ, ਤਾਂ ਕਿ ਕੀ ਹੁੰਦਾ ਜਦੋਂ ਇੱਕ ਵਾਰੀ ਲੋਕਾਂ ਦੇ ਪੈਸੇ ਇਸ ਤਰ੍ਹਾਂ ਚਲੇ ਜਾਂਦੇ ਆ ਉਹਨਾਂ ਨੂੰ ਬੜੀ ਠੇਸ ਪਹੁੰਚਦੀ ਆ ਤੇ ਉਹ ਹਫੜਾ ਦਫੜੀ ਮਚ ਜਾਂਦੀ ਹੈ। ਪਰ ਉਹ ਤੋਂ ਪਹਿਲਾਂ ਹੀ ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ 2-3 ਹੈਲਪ ਡੈਸਕ ਲਾਏ ਹੋਏ ਆ ਔਰ ਹੋਰ ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਕਹਿ ਕੇ ਗਈਆਂ ਇਹ ਹੈਲਪ ਡੈਸਕ ਆਪਦੇ ਵਧਾਉਣ ਜਾ ਰਹੇ ਆ। ਸੋ ਕੋਈ ਗੱਲ ਨਹੀਂ, ਇਹ ਹੁਣ ਜਿਹੜਾ ਹਾਦਸਾ ਹੋ ਗਿਆ, ਹੁਣ ਅਸੀਂ ਸਾਰੇ ਤਕੜੇ ਹੋ ਕੇ ਇਹ ਲੜਾਈ ਲੜਾਂਗੇ ਤੇ ਮੈਨੂੰ ਪੂਰਨ ਆਸ ਹੈ ਵੀ ਅਸੀਂ ਲੋਕਾਂ ਦਾ ਜਿਹੜਾ ਮਿਹਨਤ ਦੀ ਕਮਾਈ ਆ ਉਹ ਲੋਕਾਂ ਨੂੰ ਜਿਹੜੀ ਉਹਨਾਂ ਦਾ ਬਣਦਾ ਹੱਕ ਆ ਦਵਾ ਕੇ ਰਵਾਂਗੇ।
ਤੇ ਇੱਕ ਇਹ ਵੀ ਕਿਹਾ ਜਾ ਰਿਹਾ ਵੀ ਜਿਹੜਾ ਮੁਲਾਜ਼ਮ ਸੀ ਆ ਵਿਦੇਸ਼ ਭੱਜ ਗਿਆ ਜੀ।
ਦੇਖੋ, ਇਹ ਜਿਹੜੀਆਂ ਕੁਝ ਗੱਲਾਂ ਹੁੰਦੀਆਂ ਆਪਾਂ ਮੀਡੀਆ 'ਚ ਨਹੀਂ ਬੋਲ ਸਕਦੇ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਉਹਦੀ ਲੋਕੇਸ਼ਨ ਟਰੇਸ ਹੋਈ ਹੈ। ਆਉਣ ਵਾਲੇ ਕੁਝ ਦਿਨਾਂ 'ਚ ਤੁਹਾਡੇ ਸਾਰਾ ਕੁਝ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਜਿਹੜੀ ਮੇਰੀ SSP ਸਾਹਿਬ ਨਾਲ ਗੱਲ ਹੋਈ ਹੈ, ਕੁਝ ਇੰਟਰਨਲ ਮੈਟਰ ਹੁੰਦਾ, ਮਤਲਬ ਇਹ ਗੱਲਾਂ ਆਪਾਂ ਓਪਨਲੀ ਨਹੀਂ ਬੋਲ ਸਕਦੇ। ਪਰ ਮੈਨੂੰ ਪੂਰਨ ਆਸ ਹੈ, ਜਿਸ ਤਰ੍ਹਾਂ SSP ਸਾਹਿਬ ਪੂਰੇ ਇੰਟਰਸਟਿਡ ਹੈ, DSP Tarlochan Singh ji ਮੈਨੂੰ ਉਹਨਾਂ ਨੇ ਦੱਸਿਆ ਕੱਲ੍ਹ ਇੱਥੇ ਹੋ ਕੇ ਗਏ ਆ, ਉਹ ਪੂਰੀ ਕਾਰਵਾਈ ਕਰ ਰਹੇ ਆ। ਸੋ ਕਿਸੇ ਵੀ ਇਨਸਾਨ ਨੂੰ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਸਾਦਿਕ ਦੀ ਬ੍ਰਾਂਚ ਦੇ ਵਿੱਚ ਜਿਹੜਾ ਵੱਡਾ ਫਰਾਡ ਹੋਇਆ ਜੀ?
ਸਾਨੂੰ ਕੁਛ ਪਿਛਲੇ ਦਿਨ ਹੀ ਪਤਾ ਲੱਗਿਆ ਕਿ ਇੱਥੇ ਬ੍ਰਾਂਚ 'ਚ ਕਾਫੀ ਵੱਡਾ ਫਰੋਡ ਹੋਇਆ। ਮੇਰੀ ਅੱਜ RM ਸਾਹਿਬ ਨਾਲ, ਇੱਥੋਂ ਦੇ ਰੀਜਨਲ ਮੈਨੇਜਰ ਨਾਲ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਡਿਟੇਲ 'ਚ ਦੱਸਿਆ ਕਿ ਲੋਕਾਂ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ, ਬੈਂਕ ਸਾਰਿਆਂ ਦਾ ਪੈਸਾ ਵਿਆਜ ਸਮੇਤ ਵਾਪਸ ਕਰੇਗੀ ਜਦੋਂ ਇਹ ਫਰੋਡ ਦਾ ਡਿਟੇਲ ਸਾਹਮਣੇ ਆਉਣਗੀਆਂ। ਹੁਣ ਇਹ ਸਾਰਿਆਂ ਦੀ ਐਪਲੀਕੇਸ਼ਨਸ ਲੈ ਰਹੇ ਨੇ। ਕਹਿੰਦੇ ਇਹਨਾਂ ਦੀ ਪੂਰੀ ਕਾਰਵਾਈ, ਜਿਵੇਂ ਆਪਣੇ ਚੇਅਰਮੈਨ ਸਾਹਿਬ ਨੇ ਦੱਸਿਆ, ਕ੍ਰਿਮੀਨਲ ਪ੍ਰੋਸੀਡਿੰਗ ਸ਼ੁਰੂ ਹੋ ਚੁੱਕੀ ਹੈ, ਕਾਨੂੰਨੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ ਅਤੇ ਅੱਗੇ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਸ਼ੇਅਰ ਕਰ ਦਿੱਤਾ ਜਾਏਗਾ।
ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਵੀ ਹੈਲਪ ਦੀ ਲੋੜ ਹੋਏਗੀ ਬੈਂਕ ਨਾਲ, ਉਹ ਜ਼ਰੂਰ ਕੀਤੀ ਜਾਵੇਗੀ।
ਪੰਜਾਬ ਸਰਕਾਰ। Thank you.
जो भी कस्टमर है उनके साथ नहीं, हमारे साथ फ्रॉड, वो बैंक की जिम्मेवारी है ब्याज सहित पैसा देना। और हम लोग इन्वेस्टिगेशन अपनी स्टार्ट कर दी और जो इंटरनल इन्वेस्टिगेशन है वो शुरू हो चुकी है। हम केस टू केस बेसिस पे हम लोग एक एक करते जाएंगे और जैसे जैसे क्लियर हो जाएगा हम पेमेंट भी करते जाएंगे।
डिस्ट्रिक्ट एडमिनिस्ट्रेशन की तरफ से क्या आपको हेल्प चाहिए?
बस सर ये है कि थोड़ा सा हम लोग ऑफिसर के बस हम लोग जो किसान यूनियन उनसे भी हम बातचीत कर रहे हैं कि वो लोग भी शामिल रहे हमारे सपोर्ट करें हमारी, वो भी कर रहे हैं हमारी सपोर्ट, क्योंकि they are also understand, हमारा पॉइंट समझ रहे हैं, तो वो लोग भी, उनको मैं आश्वासन दिया है तो वो लोग उससे संतुष्ट हैं, ये जो मैंने आश्वासन दिया है। और हमने ये रखा भी है कि हम लोग तेज़ी से चलाएंगे, हर एक की सैटरडे संडे छुट्टी कोई हमारे लिए छुट्टी नहीं है इस वक्त, क्योंकि ये मेरी जिम्मेवारी है कि ये कस्टमर का पेन, ये मेरा पेन है, मेरा पेन मतलब SBI का पेन है, हम सबका पेन है और हम लोग सब अपने टीम के साथ युद्ध स्तर पे यहाँ पे काम करेंगे, जिससे जल्द से जल्द हम लोग पेमेंट वाला प्रोसेस स्टार्ट कर दें, जो मैंने अभी सभी कस्टमर को आश्वासन दिया है।
ठीक ठीक। आप एक तो एप्लीकेशन जितनी भी आ रही है,
जी सर, हाँ वो बिल्कुल रिकॉर्ड कर रहे हैं उसको,
तो उसके बाद फेयर कितने हैं वो आप बाद में इंटरनली चेक करेंगे।
बिल्कुल बिल्कुल बिल्कुल, उसको फेयर के हिसाब से वही जैसे जेन्युइन केस बनते जाएंगे हम उसको पेमेंट भी करेंगे।
वैसे आपका क्या, वैसे काफ़ी हद तक कोई डिटेल नहीं आपके पास कि कैसे हुआ, कैसे क्या?
सर देखो थोड़ी बहुत तो डिटेल अब करा है, जैसे उसने फेक क्या वो FD का रिसीप्ट बना के दे दी, तो कंप्यूटर जनरेटेड बढ़िया सिस्टम से जनरेटेड नहीं थी वो, खाली आप कह सकते हैं PDF है, तो अब कस्टमर तो समझेगा कि वो सही है, लेकिन सिस्टम में एंटर नहीं हुई उस लेकिन
सही है, बैंक जनरेट
ਵਰਡ ਦੀ ਫਾਈਲ ਐਡਿਟ ਕਰ ਕਰ ਦੇਈ ਗਏ, ਪ੍ਰਿੰਟ ਕੱਢ ਕਰ ਦਿੱਤੀ।
करके वो दिया, तो वो चीज़ तो आ गई सामने। लेकिन ये है कि सेविंग खाते में उनके पैसे हैं, जो कस्टमर ने जिससे सेविंग खाते से ही बनेगा, 20,000 से ऊपर तो कैश ही भी जाता नहीं ना FD में, तो कस्टमर के खाते में पैसे हैं, FD दे दी वो रसीद, लेकिन सेविंग खाते से पैसे फिर डाइवर्ट हुआ।
ठीक है।
ये वो चेन हमें पकड़नी है, वो कहाँ कहाँ जा रहे हैं, उसमें कौन इन्वॉल्व है, किसके खाते में पैसे गए हैं बाहर। सर वो एक ही लंबी चेन बनेगी।
ऐसे फ्रॉड को मतलब ट्रैक करने के लिए इन्वेस्टिगेशन है, मोडस ऑपरेंडाई है डिफाइंड आपके पास?
मॉडल है बैंक के बिल्कुल लेड डाउन इंस्ट्रक्शंस हैं हमारे पास, एक्सपर्टीज जो टीम रहेगी SBI के अंदर की इन चीज़ों करने के लिए, वो चंडीगढ़ से चल चुकी है, होपफुली शाम को नहीं तो सुबह वो काम स्टार्ट कर देंगे। इंटरनली भटिंडा से भी हमारी टीम आ गई है और मेरे अपने रीजन से खुद हमारी टीम बैठी हुई है।
ਪੱਕੇ ਜੈਸੇ ਵਿੱਚ
Chandigarh is your regional
Chandigarh जब सर्कल लोकल हेड ऑफिसर है CGM साहब वहाँ बैठे हैं।
ਔਰ ਅਸੀਂ
इनफैक्ट कल हमारे CGM साहब से पूरी चर्चा हुई इस पर, तो उन्होंने भी अपना कंसर्न शो किया है और हर तरह की सपोर्ट कस्टमर के लिए वो हमारी तरफ से सर रहेगी, पूरी टीम मेरी इस चीज़ में।
should we address the problem?
हाँ जी,
Chairman sir is
ਸਰ, ਬ੍ਰਾਂਚ ਕੀ ਕਰ ਰਹੀ ਹੈ ਉਹਦੀ ਪੜਤਾਲ ਵਾਸਤੇ? ਉਹ ਕਿੱਥੇ ਗਿਆ ਮੁਲਾਜ਼ਮ ਜਿਹੜਾ ਤੁਹਾਡਾ ਬ੍ਰਾਂਚ?
सर देखो, उसमें पुलिस का चल रहा है, एफआईआर दर्ज हो गई थी उसकी 21 तारीख को ही और पुलिस उस पर काम कर रही है।
ਐਲਓਸੀ ਜਾਰੀ ਹੋਈ ਉਹਦੀ?
पुलिस ने करा है वो, शायद उसका पासपोर्ट भी जैसे बताया गया, पासपोर्ट उसका उसके पास नहीं है, घर पे ही है।
ਉਹ ਮੈਂ ਐਕਸਪਲੇਨ ਕਰਦਾ ਫਾਈਲ ਤੇ ਐਸਐਸਪੀ ਸਾਹਿਬ ਨਾਲ ਗੱਲ ਹੋਈ ਹੈ ਮੇਰੀ, ਮੈਂ ਤੁਹਾਨੂੰ ਸਾਰਾ ਐਕਸਪਲੇਨ ਕਰ।
ਠੀਕ ਹੈ ਜੀ। ਠੀਕ ਹੈ ਜੀ।
ਵਾਲੇ SBI ਦੇ ਅਧਿਕਾਰੀ ਮੁਰਦਾਬਾਦ! ਲੋਕਾਂ ਨਾਲ ਠੱਗੀ ਮਾਰਨ ਵਾਲੇ SBI bank ਦੇ ਅਧਿਕਾਰੀ ਮੁਰਦਾਬਾਦ! ਲੋਕਾਂ ਨਾਲ ਫਰਾਡ ਕਰਨ ਵਾਲੇ SBI bank ਦੇ ਅਧਿਕਾਰੀਆਂ ਨੂੰ ਗ੍ਰਿਫਤਾਰ ਕਰੋ। ਲੋਕਾਂ ਨਾਲ ਠੱਗੀ।